ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗਿਆਨੀ ਮਸਕੀਨ ਜੀ ਦੇ ਬਹੁਤ ਹੀ ਗਹਿਰੇ ਵਿਚਾਰਾਂ ਰਾਹੀਂ ਜ਼ਿੰਦਗੀ ਦੇ ਅਸਲ ਮਾਇਨਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਤਾਂ ਸਭ ਤੋਂ ਪਹਿਲਾਂ, ਸਭ ਤੋਂ ਬੁਨਿਆਦੀ ਸਵਾਲ, ਆਖਿਰ ਇਹ ਜ਼ਿੰਦਗੀ ਹੈ ਕੀ? ਇਹ ਇੱਕ ਅਜਿਹਾ ਗੁੱਝਾ ਭੇਦ ਹੈ ਜਿਸ ਨੂੰ ਹਰ ਕੋਈ, ਹਰ ਇਨਸਾਨ ਜਾਣਨਾ ਤਾਂ ਚਾਹੁੰਦਾ ਹੈ, ਪਰ ਕੋਈ ਵਿਰਲਾ ਹੀ ਹੁੰਦਾ ਜਿਹੜਾ ਇਸ ਦੀ ਤਹਿ ਤੱਕ ਪਹੁੰਚ ਪਾਉਂਦਾ।
ਦੇਖੋ, ਅਕਸਰ ਕੀ ਹੁੰਦਾ ਹੈ, ਕਈ ਸੱਜਣ ਨੇ ਜਿਹੜੇ ਸਾਰੀ ਦੀ ਸਾਰੀ ਉਮਰ ਧਾਰਮਿਕ ਰਸਮਾਂ 'ਚ ਹੀ ਗੁਜ਼ਾਰ ਦਿੰਦੇ ਨੇ, ਪਾਠ ਵੀ ਕਰਦੇ ਨੇ, ਜਾਪ ਵੀ ਕਰਦੇ ਨੇ, ਪਰ ਮਨ ਨਹੀਂ ਸੁਣਦਾ। ਤੇ ਜੇ ਮਨ ਹੀ ਨਹੀਂ ਸੁਣ ਰਿਹਾ, ਤਾਂ ਫਿਰ ਅੰਦਰ ਸ਼ਬਦ ਪ੍ਰਗਟ ਕਿਵੇਂ ਹੋਏਗਾ? ਸੋ ਅਸਲ ਸਵਾਲ ਤਾਂ ਇਹੀ ਹੈ ਕਿ ਕੀ ਇਹ ਜਿਹੜੇ ਬਾਹਰੀ ਕਰਮ ਨੇ, ਇਹ ਕੋਈ ਅੰਦਰੂਨੀ ਤਬਦੀਲੀ ਲਿਆ ਵੀ ਰਹੇ ਨੇ ਜਾਂ ਨਹੀਂ?
ਤੇ ਇਸ ਅੰਦਰੂਨੀ ਤਬਦੀਲੀ ਦੀ ਜਿਹੜੀ ਕੁੰਜੀ ਹੈ ਨਾ, ਉਹ ਹੈ ਸ਼ਬਦ। ਸੋ ਆਓ ਗਿਆਨੀ ਮਸਕੀਨ ਜੀ ਦੇ ਬਚਨਾਂ ਦੇ ਨਾਲ-ਨਾਲ ਚੱਲਦੇ ਹੋਏ ਇਸ ਦੀਆਂ ਦੋ ਬ੍ਰਹਮੰਡੀ ਆਵਾਜ਼ਾਂ ਦੇ ਭੇਦ ਨੂੰ ਸਮਝਣ ਦੀ ਕੋਸ਼ਿਸ਼ ਕਰੀਏ।
ਦੇਖੋ, ਪਹਿਲਾ ਹੈ ਆਹਤ ਸ਼ਬਦ। ਆਹਤ ਦਾ ਮਤਲਬ ਉਹ ਆਵਾਜ਼ ਜਿਹੜੀ ਦੋ ਚੀਜ਼ਾਂ ਦੇ ਟਕਰਾਉਣ ਨਾਲ ਪੈਦਾ ਹੁੰਦੀ ਹੈ, ਜਿਵੇਂ ਤਬਲੇ ਤੇ ਹੱਥ ਵੱਜਿਆ ਜਾਂ ਦਿਲਰੁਬਾ ਸਾਰੰਗੀ ਦੀਆਂ ਤਾਰਾਂ ਛਿੜੀਆਂ, ਇਹ ਸਾਰਾ ਬਾਹਰੀ ਸੰਗੀਤ ਹੈ। ਪਰ ਦੂਜਾ ਹੈ ਅਨਾਹਤ ਸ਼ਬਦ। ਇਹ ਉਹ ਧੁਨ ਹੈ, ਉਹ ਆਵਾਜ਼ ਹੈ ਜਿਹੜੀ ਬਿਨਾਂ ਕਿਸੇ ਟਕਰਾਅ ਦੇ, ਬਿਨਾਂ ਕਿਸੇ ਚੋਟ ਦੇ ਸਿੱਧੀ ਅੰਦਰੋਂ ਪੈਦਾ ਹੁੰਦੀ ਹੈ। ਇਹਨੂੰ ਹੀ ਆਤਮਾ ਦੀ ਆਵਾਜ਼ ਕਿਹਾ ਜਾਂਦਾ ਹੈ।
ਅਸਲ 'ਚ ਇਹੀ ਅਨਾਹਤ ਧੁਨੀ, ਇਹੀ ਜ਼ਿੰਦਗੀ ਦਾ ਅਸਲ ਸੰਗੀਤ ਹੈ। ਇਹ ਪਤਾ ਕਿੱਥੋਂ ਉੱਠਦੀ ਹੈ? ਸਵਾਸਾਂ ਦੇ ਆਉਣ ਜਾਣ ਦੇ ਨਾਲ-ਨਾਲ ਨਾਭੀ ਤੋਂ। ਤੇ ਸਭ ਤੋਂ ਵੱਡੀ ਗੱਲ, ਇਹ ਧੁਨ ਬਣਾਈ ਨਹੀਂ ਜਾਂਦੀ, ਇਹ ਤਾਂ ਸਦਾ ਤੋਂ ਹੈ, ਹਮੇਸ਼ਾ ਤੋਂ ਮੌਜੂਦ ਹੈ। ਇਸ ਨੂੰ ਸੁਣਨ ਦਾ ਤਰੀਕਾ ਇੱਕੋ ਹੀ ਹੈ, ਅੰਦਰ ਧਿਆਨ ਲਗਾਉਣਾ।
ਪਰ ਸਵਾਲ ਇਹ ਉੱਠਦਾ ਹੈ ਕਿ ਇਸ ਅਨਾਹਤ ਧੁਨੀ ਦਾ ਤੇ ਇਸ ਸਾਰੀ ਦੀ ਸਾਰੀ ਸ੍ਰਿਸ਼ਟੀ ਦਾ ਸੋਮਾ, ਯਾਨੀ ਕਿ ਸੋਰਸ ਕੀ ਹੈ? ਇੱਥੇ ਗਿਆਨੀ ਜੀ ਸਾਨੂੰ ਉਸ ਇੱਕ ਨਿਰੰਕਾਰ ਸਿਰਜਣਹਾਰ ਦੇ ਸਰੂਪ ਦੇ ਨਾਲ ਜੋੜਦੇ ਨੇ।
ਸਭ ਤੋਂ ਪਹਿਲੀ ਗੱਲ, ਉਹ ਸਿਰਜਣਹਾਰ ਇੱਕ ਹੈ ਤੇ ਉਹ ਨਿਰੰਕਾਰ ਹੈ, ਯਾਨੀ ਉਸ ਦਾ ਕੋਈ ਭੌਤਿਕ ਰੂਪ ਨਹੀਂ, ਕੋਈ ਆਕਾਰ ਨਹੀਂ। ਉਹ ਹਰ ਤਰ੍ਹਾਂ ਦੇ ਸਰੂਪ ਤੋਂ ਪਰੇ ਹੈ।
ਪਰ ਕਮਾਲ ਦੀ ਗੱਲ ਦੇਖੋ ਕਿ ਉਸ ਇੱਕ ਨਿਰੰਕਾਰ ਤੋਂ ਹੀ, ਉਸ ਆਕਾਰ ਰਹਿਤ ਤੋਂ ਹੀ ਇਹ ਸਾਰੇ ਸਰੂਪ ਤੇ ਆਕਾਰ ਜਨਮ ਲੈਂਦੇ ਨੇ। ਇਹ ਸਾਰੀ ਕਾਇਨਾਤ, ਇਹ ਸਾਰੀ ਸ੍ਰਿਸ਼ਟੀ ਉਸੇ ਇੱਕ ਆਕਾਰ ਰਹਿਤ ਸੋਮੇ ਦਾ ਹੀ ਤਾਂ ਪ੍ਰਗਟਾਵਾ ਹੈ।
ਤੇ ਜਿਵੇਂ ਉਹ ਨਿਰੰਕਾਰ ਹੈ, ਬਿਲਕੁਲ ਉਸੇ ਤਰ੍ਹਾਂ ਉਹ ਨਿਰਰੰਗ ਵੀ ਹੈ, ਯਾਨੀ ਉਸ ਦਾ ਆਪਣਾ ਕੋਈ ਇੱਕ ਰੰਗ ਨਹੀਂ ਹੈਗਾ। ਉਹ ਤਾਂ ਸਾਰੇ ਰੰਗਾਂ ਤੋਂ ਉੱਪਰ ਹੈ, ਪਰੇ ਹੈ।
ਅਤੇ ਫਿਰ ਦੇਖੋ, ਉਸੇ ਇੱਕ ਬੇਰੰਗ ਸੋਮੇ ਵਿੱਚੋਂ ਕੁਦਰਤ ਦੇ ਇਹ ਹਜ਼ਾਰਾਂ, ਲੱਖਾਂ, ਅਣਗਿਣਤ ਰੰਗ ਨਿਕਲਦੇ ਨੇ। ਇਹ ਜਿੰਨੀ ਵੀ ਰੰਗੀਨੀ ਸਾਨੂੰ ਆਲੇ-ਦੁਆਲੇ ਦਿਸਦੀ ਹੈ, ਇਹ ਸਭ ਉਸ ਇੱਕ ਰੰਗਹੀਣ ਕਰਤਾਰ ਦੀ ਹੀ ਤਾਂ ਬਖਸ਼ਿਸ਼ ਹੈ।
ਸੋ ਜਦੋਂ ਇਸ ਬ੍ਰਹਮੰਡੀ ਸੱਚ ਦੀ ਥੋੜੀ ਸਮਝ ਪੈਂਦੀ ਹੈ, ਤਾਂ ਅਸਲ ਯਾਤਰਾ ਸ਼ੁਰੂ ਹੁੰਦੀ ਹੈ ਅੰਦਰ ਵੱਲ ਮੁੜਨ ਦੀ, ਉਸ ਪਾਸੇ ਜਿੱਥੇ ਆਤਮ ਪੜਚੋਲ ਦਾ ਸ਼ੀਸ਼ਾ ਸਾਡੀ ਉਡੀਕ ਕਰ ਰਿਹਾ ਹੈ।
ਧਰਮ ਦੀ ਜਿਹੜੀ ਅਸਲ ਸਿੱਖਿਆ ਹੈ ਨਾ, ਉਹ ਇਹੀ ਹੈ ਕਿ ਇਨਸਾਨ ਬਾਹਰ ਦੇਖਣ ਦੀ ਬਜਾਏ ਆਪਣੇ ਅੰਦਰ ਝਾਤ ਮਾਰੇ ਤੇ ਖੁਦ ਨੂੰ ਪਰਖੇ, ਸਵਾਲ ਕਰੇ ਆਪਣੇ ਆਪ ਨੂੰ, ਕੀ ਮੈਂ ਭਗਤ ਹਾਂ, ਕੀ ਮੈਂ ਗੁਰਮੁਖ ਹਾਂ? ਤੇ ਇਸ ਦਾ ਫੈਸਲਾ ਕੋਈ ਹੋਰ ਨਹੀਂ ਕਰ ਸਕਦਾ। ਇਹ ਫੈਸਲਾ ਤਾਂ ਸਾਨੂੰ ਖੁਦ ਆਪਣੇ ਲਈ ਆਪਣੇ ਅੰਦਰ ਹੀ ਕਰਨਾ ਪੈਣਾ।
ਅਤੇ ਜਦੋਂ ਕੋਈ ਇਸ ਅੰਦਰੂਨੀ ਸੱਚ ਦੇ ਨਾਲ ਜੁੜ ਜਾਂਦਾ ਹੈ, ਤਾਂ ਫਿਰ ਕੀ ਹੁੰਦਾ ਹੈ? ਫਿਰ ਉਸ ਨੂੰ ਬਾਹਰ ਦੀ ਉਸਤਤ ਜਾਂ ਨਿੰਦਿਆ ਨਾਲ ਕੋਈ ਫਰਕ ਨਹੀਂ ਪੈਂਦਾ। ਗੁਰੂ ਰਾਮਦਾਸ ਜੀ ਦਾ ਫੁਰਮਾਨ ਕਿੰਨਾ ਸਪਸ਼ਟ ਹੈ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨੁ ਦਿਓ ਹੈ ਡਾਰ। ਮਤਲਬ ਕੋਈ ਚੰਗਾ ਕਹੇ, ਕੋਈ ਮਾੜਾ ਕਹੇ, ਸਾਨੂੰ ਕੋਈ ਪਰਵਾਹ ਨਹੀਂ। ਇਹ ਉਹ ਅਵਸਥਾ ਹੈ ਜਦੋਂ ਇਨਸਾਨ ਦੁਨੀਆ ਦੀ ਰਾਏ ਤੋਂ ਉੱਪਰ ਉੱਠ ਜਾਂਦਾ ਹੈ।
ਪਰ ਇੱਕ ਗੱਲ ਯਾਦ ਰੱਖਣ ਵਾਲੀ ਹੈ, ਇਹ ਜਿਹੜੀ ਅੰਦਰੂਨੀ ਅਵਸਥਾ ਹੈ ਨਾ, ਇਹ ਸਿਰਫ ਆਪਣੀ ਕੋਸ਼ਿਸ਼ ਨਾਲ ਨਹੀਂ ਮਿਲਦੀ। ਅਸਲ ਵਿੱਚ ਇਹ ਸਮਝ ਦੀ ਦਾਤ ਹੈ, ਜਿਹੜੀ ਕਿਰਪਾ ਨਾਲ ਹੀ ਮਿਲਦੀ ਹੈ। ਇਹ ਗੱਲ ਬਹੁਤ ਗਹਿਰਾਈ ਨਾਲ ਸਮਝਣ ਵਾਲੀ ਹੈ ਕਿ ਇਸ ਅਧਿਆਤਮਿਕ ਮਾਰਗ ਤੇ ਜਿਹੜੀ ਸਫਲਤਾ ਹੈ, ਉਹ ਮਨੁੱਖ ਦੇ ਆਪਣੇ ਉੱਦਮ ਕਰਕੇ ਨਹੀਂ ਮਿਲਦੀ। ਜੇਕਰ ਇਹ ਸਮਝ ਆਈ ਹੈ, ਜੇ ਇਹ ਦਾਤ ਮਿਲੀ ਹੈ, ਤਾਂ ਇਹ ਸਿਰਫ ਤੇ ਸਿਰਫ ਉਸ ਅਕਾਲ ਪੁਰਖ ਦੀ ਮਿਹਰ ਸਦਕਾ ਹੈ। ਇਹ ਕੋਈ ਅਚੀਵਮੈਂਟ ਨਹੀਂ, ਇਹ ਤਾਂ ਬਖਸ਼ਿਸ਼ ਹੈ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਬਾਰ-ਬਾਰ ਸਮਝਾਉਂਦੇ ਨੇ ਕਿ ਇਹ ਜਿਹੜੀ ਕਾਮਯਾਬੀ ਹੈ, ਇਹ ਉਸ ਅਕਾਲ ਪੁਰਖ ਦੀ ਬਖਸ਼ਿਸ਼, ਉਸ ਦੇ ਕਰਮ, ਉਸ ਦੀ ਰਹਿਮਤ ਸਦਕਾ ਹੀ ਮਿਲ ਸਕਦੀ ਹੈ। ਇਹ ਸੁਣਨ ਦੇ ਨਾਲ ਹੀ, ਸੁਣਨ ਦੀ ਦਾਤ ਦੇ ਨਾਲ ਹੀ ਸਾਨੂੰ ਕਾਮਯਾਬੀ ਬਖਸ਼ੀ ਜਾਂਦੀ ਹੈ।
ਤਾਂ ਫਿਰ ਇਸ ਸਾਰੀ ਵਿਚਾਰ ਤੋਂ ਬਾਅਦ ਇੱਕ ਆਖਰੀ ਸਵਾਲ ਜਿਹੜਾ ਅਸੀਂ ਸਭ ਨੇ ਆਪਣੇ ਆਪ ਨੂੰ ਪੁੱਛਣਾ ਹੈ, ਉਹ ਇਹ ਹੈ ਕਿ ਬਾਹਰੀ ਕੰਨਾਂ ਨਾਲ ਤਾਂ ਅਸੀਂ ਬਹੁਤ ਕੁਝ ਸੁਣ ਲਿਆ, ਪਰ ਹੁਣ ਉਸ ਅੰਦਰਲੀ ਅਨਾਹਤ ਧੁਨੀ ਨੂੰ, ਉਸ ਅਸਲੀ ਸੱਚ ਨੂੰ ਸੱਚਮੁੱਚ ਸੁਣਨਾ ਕਿਵੇਂ ਸ਼ੁਰੂ ਕੀਤਾ ਜਾਵੇ? ਇਸ ਸਵਾਲ ਦਾ ਜਵਾਬ ਕਿਸੇ ਕਿਤਾਬ 'ਚ ਨਹੀਂ, ਇਹ ਤਾਂ ਹਰ ਇੱਕ ਨੂੰ ਆਪਣੇ ਅੰਦਰੋਂ ਹੀ ਲੱਭਣਾ ਪੈਣਾ ਹੈ।